ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਆਪਾਂ ਸਾਰੇ ਜਾਣੇ ਬਰਥਡੇ ਤੇ ਜਿਹੜਾ ਮਾਰਕੀਟ ਦੇ ਵਿੱਚੋਂ ਕੇਕ ਲਿਆਉਂਦੇ ਹਾਂ, ਕਈ ਵਾਰੀ ਉਹ ਕੇਕ ਟੇਸਟੀ ਵੀ ਨਹੀਂ ਹੁੰਦਾ ਔਰ ਪੈਸੇ ਵੀ ਬਹੁਤ ਲੱਗ ਜਾਂਦੇ ਨੇ। ਪਰ ਅੱਜ ਮੈਂ ਤੁਹਾਨੂੰ ਇਸ ਨੂੰ ਘਰ ਵਿੱਚ ਹੀ ਬੜੇ ਸੌਖੇ ਤਰੀਕੇ ਨਾਲ ਬਣਾਉਣਾ ਸਿਖਾਉਂਗੀ। ਇਸ ਸਾਰੀ ਵੀਡੀਓ ਨੂੰ ਤੁਸੀਂ ਦੇਖਿਓ ਐਂਡ ਤੱਕ, ਸਕਿਪ ਨਾ ਕਰਿਓ। ਸਭ ਤੋਂ ਪਹਿਲਾਂ ਆਪਾਂ ਇੱਕ ਬਾਉਲ ਦੇ ਵਿੱਚ ਜਿਹੜਾ ਇੱਕ ਕੱਪ ਦਹੀਂ ਦਾ ਲਿਆ ਹੈ, ਉਸ ਦੇ ਵਿੱਚ ਅੱਧਾ ਚਮਚ ਆਪਾਂ ਬੇਕਿੰਗ ਸੋਡਾ ਪਾਇਆ ਹੈ ਤੇ ਇੱਕ ਚਮ ਇੱਕ ਕੱਪ ਆਪਾਂ ਜਿਹੜਾ ਖੰਡ ਦਾ ਐਡ ਕੀਤਾ ਹੈ। ਖੰਡ ਆਪਾਂ ਪੀਸੀ ਹੋਈ ਲੈਣੀ ਹੈ, ਸਾਬਤ ਦਾਣਿਆਂ ਵਾਲੀ ਖੰਡ ਨਹੀਂ ਯੂਜ਼ ਕਰਾਂਗੇ। ਹੁਣ ਇਹ ਸਾਰੇ ਮਿਕਸਚਰ ਨੂੰ ਆਪਾਂ ਮਿਕਸ ਕਰਾਂਗੇ। ਜਿਹੜੇ ਕੱਪ ਦੇ ਨਾਲ ਹੀ ਆਪਾਂ ਦਹੀਂ ਮਿਕਸ ਕੀਤਾ ਸੀ, ਉਸੇ ਦੇ ਨਾਲ ਹੀ ਆਪਾਂ ਖੰਡ ਮਿਕਸ ਕੀਤੀ ਹੈ। ਜਿੰਨਾ ਦਹੀਂ ਉਨੀ ਹੀ ਆਪਾਂ ਖੰਡ ਲਈ ਹੈ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਬੈਟਰ ਕਿੰਨਾ ਸਮੂਥ ਹੋ ਚੁੱਕਾ ਹੈ। ਇਸੇ ਤਰੀਕੇ ਦੇ ਨਾਲ ਹੀ ਸਮੂਥ ਬੈਟਰ ਰੱਖਾਂਗੇ। ਆਪਾਂ ਨੂੰ ਇਹਨੂੰ ਬਲੈਂਡ ਕਰਨ ਵਾਸਤੇ ਹਜੇ ਗ੍ਰਾਈਂਡਰ ਦੀ ਲੋੜ ਨਹੀਂ ਪਊਗੀ, ਆਪਾਂ ਹੱਥ ਨਾਲ ਹੀ ਵਧੀਆ ਬਲੈਂਡ ਕਰਾਂਗੇ। ਇੱਕ ਚਮਚ ਆਪਾਂ ਜਿਹੜਾ ਆਇਲ ਦਾ ਐਡ ਕੀਤਾ। ਆਇਲ ਦੇ ਨਾਲ ਹੀ ਆਪਾਂ ਜਿਹੜੇ ਨੇ ਛੇ ਤੋਂ ਸੱਤ ਡ੍ਰੌਪ ਜਿਹੜੇ ਨੇ ਯੈਲੋ ਫੂਡ ਕਲਰ ਦੀ ਐਡ ਕਰਾਂਗੇ। ਯੈਲੋ ਫੂਡ ਕਲਰ ਐਡ ਕਰਨ ਤੋਂ ਬਾਅਦ ਆਪਾਂ ਜਿਹੜਾ ਇਹਨਾਂ ਨੂੰ ਮਿਕਸ ਕਰਾਂਗੇ। ਸਾਰਾ ਮਿਕਸਰ ਆਪਾਂ ਵਧੀਆ ਤਰੀਕੇ ਨਾਲ ਮਿਕਸ ਹੋ ਚੁੱਕਾ ਹੈ। ਹੁਣ ਆਪਾਂ ਜਿਹੜੇ ਨੇ ਜਿਸ ਕੱਪ ਨਾਲ ਦਹੀਂ ਤੇ ਖੰਡ ਲਈ ਸੀ, ਉਨਾ ਹੀ ਆਪਾਂ ਜਿਹੜਾ ਉਸ ਕੱਪ ਨਾਲ ਮੈਦਾ ਲਵਾਂਗੇ। ਦੋ ਕੱਪ ਇੱਥੇ ਆਪਾਂ ਮੈਦੇ ਦੇ ਯੂਜ਼ ਕਰਾਂਗੇ। ਇੱਕ ਕੱਪ ਪਹਿਲਾਂ ਮੈਂ ਐਡ ਕੀਤਾ ਹੈ ਤੇ ਇਸ ਨੂੰ ਛਾਣ ਲਵਾਂਗੇ। ਇਸ ਨੂੰ ਛਾਣਨ ਤੋਂ ਬਾਅਦ ਆਪਾਂ ਦੂਸਰਾ ਕੱਪ ਵੀ ਜਿਹੜਾ ਮੈਦੇ ਦਾ ਐਡ ਕੀਤਾ ਹੈ। ਸਿਰਫ ਇਸ ਦੇ ਵਿੱਚ ਜਿਹੜਾ ਇਸ ਮਿਣਤੀ ਦਾ ਹੀ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਹੈ, ਬਾਕੀ ਕੇਕ ਬਣਾਉਣਾ ਕੋਈ ਇੰਨਾ ਔਖਾ ਨਹੀਂ ਹੈ। ਬਸ ਜਿਹੜਾ ਆਪਾਂ ਮਿਕਸਚਰ ਪਾਉਣਾ ਹੈ ਉਸ ਨੂੰ ਬਹੁਤ ਹੀ ਧਿਆਨ ਦੇ ਨਾਲ ਮਿਣ ਮਿਣ ਕੇ ਪਾਵਾਂਗੇ। ਜਿੰਨਾ ਹੀ ਆਪਾਂ ਇਸ ਦੇ ਵਧੀਆ ਤਰੀਕੇ ਨਾਲ ਇਸ ਨੂੰ ਪਾਵਾਂਗੇ, ਉਨਾ ਹੀ ਆਪਣਾ ਜਿਹੜਾ ਕੇਕ ਆ ਉਹ ਵਧੀਆ ਬਣੂਗਾ। ਔਰ ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਸਾਰਾ ਮਿਕਸਚਰ ਵਧੀਆ ਤਰੀਕੇ ਨਾਲ ਮਿਕਸ ਹੋ ਚੁੱਕਾ ਹੈ ਔਰ ਇਸ ਦਾ ਇੱਕ ਵਧੀਆ ਬੈਟਰ ਰੈਡੀ ਹੈ। ਹੁਣ ਆਪਾਂ ਜਿਹੜਾ ਇੱਕ ਛੋਟਾ ਕੱਪ ਦੁੱਧ ਦਾ ਲਿਆ ਹੈ, ਇਸ ਦੇ ਵਿੱਚ ਆਪਾਂ ਜਿਹੜਾ ਦੋ ਚਮਚ ਕਸਟਰਡ ਪਾਊਡਰ ਦੇ ਐਡ ਕੀਤੇ ਨੇ। ਦੁੱਧ ਨੂੰ ਆਪਾਂ ਜਿਹੜਾ ਪਹਿਲਾਂ ਗਰਮ ਕਰ ਲਿਆ ਸੀਗਾ। ਠੰਡਾ ਦੁੱਧ ਨਹੀਂ ਲੈਣਾ, ਥੋੜ੍ਹਾ ਜਿਹਾ ਕੋਸਾ ਦੁੱਧ ਹੀ ਲੈਣਾ ਹੈ ਆਪਾਂ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਕਸਟਰਡ ਐਡ ਕੀਤਾ, ਉਸ ਨੂੰ ਮਿਕਸ ਕਰਾਂਗੇ। ਜਿੰਨਾ ਟਾਈਮ ਤੱਕ ਆਪਾਂ ਇਹ ਕੰਮ ਕਰ ਰਹੇ ਹਾਂ, ਉਨਾ ਟਾਈਮ ਤੱਕ ਆਪਣਾ ਓਵਨ ਆ ਜਿਹੜਾ ਉਹਨੂੰ ਤਿੰਨ ਸੌ ਪੰਜਾਹ ਡਿਗਰੀ 'ਤੇ ਆਪਾਂ ਜਿਹੜਾ ਪ੍ਰੀ ਹੀਟ ਕਰਨਾ ਰੱਖ ਦੇਵਾਂਗੇ, ਤਾਂ ਜੋ ਆਪਣਾ ਜਿਹੜਾ ਕੇਕ ਆ ਉਹ ਬੇਕ ਹੋ ਸਕੇ, ਕਿਉਂਕਿ ਆਪਣਾ ਜਿਹੜਾ ਸਾਰਾ ਮਿਕਸਚਰ ਆ ਬਿਲਕੁਲ ਰੈਡੀ ਆ।
ਹੁਣ ਇਸ ਦੇ ਵਿੱਚ ਆਪਾਂ ਇਲਾਇਚੀ ਪਾਊਡਰ ਤੇ ਕੇਸਰ ਐਡ ਕੀਤਾ। ਇਸ ਸਾਰੇ ਮਿਕਸਚਰ ਨੂੰ ਹੁਣ ਆਪਾਂ ਜਿਹੜੇ ਉਸ ਬੈਟਰ ਦੇ ਵਿੱਚ ਐਡ ਕਰਾਂਗੇ। ਦੁੱਧ ਆਪਾਂ ਗਰਮ ਹੀ ਲੈਣਾ, ਠੰਡਾ ਦੁੱਧ ਨਹੀਂ ਲੈਣਾ। ਹੁਣ ਇਸ ਸਾਰੇ ਮਿਕਸਚਰ ਨੂੰ ਆਪਾਂ ਮਿਕਸ ਕਰਾਂਗੇ ਤਾਂ ਜੋ ਇਹ ਵਧੀਆ ਤਰੀਕੇ ਨਾਲ ਮਿਕਸ ਹੋ ਸਕੇ। ਇਸ ਦੇ ਵਿੱਚ ਆਪਾਂ ਹੁਣ ਅੱਧਾ ਚਮਚ ਜਿਹੜਾ ਬੇਕਿੰਗ ਪਾਊਡਰ ਦਾ ਪਾਇਆ ਹੈ। ਪਹਿਲਾਂ ਆਪਾਂ ਸੋਡਾ ਪਾਇਆ ਸੀ, ਹੁਣ ਆਪਾਂ ਲਾਸਟ ਤੇ ਬੇਕਿੰਗ ਪਾਊਡਰ ਪਾਉਣਾ ਹੈ। ਹੁਣ ਇਸ ਨੂੰ ਇੱਕਦਮ ਮਿਕਸ ਕਰਕੇ ਸਮੂਥ ਜਿਹਾ ਬੈਟਰ ਰੈਡੀ ਕਰਾਂਗੇ। ਆਪਣਾ ਬੈਟਰ ਰੈਡੀ ਹੈ। ਹੁਣ ਇਸ ਨੂੰ ਆਪਾਂ ਜਿਹੜੀ ਕੇਕ ਟਿਨ ਦੇ ਵਿੱਚ ਰੱਖਾਂਗੇ। ਕੇਕ ਟਿਨ ਨੂੰ ਆਪਾਂ ਪਹਿਲਾਂ ਗਰੀਸ ਕਰ ਲਿਆ ਸੀਗਾ। ਓਵਨ ਆਪਣਾ ਪ੍ਰੀ ਹੀਟ ਹੋ ਰਿਹਾ ਹੈ। ਇਸ ਨੂੰ ਪੱਕਣ ਦੇ ਸਿਰਫ ਆਪਾਂ ਨੂੰ ਪੈਂਤੀ ਤੋਂ ਚਾਲੀ ਮਿੰਟ ਜਿਹੜੇ ਨੇ ਲੱਗਦੇ ਨੇ। ਹੁਣ ਇਹ ਮਿਕਸਰ ਜਿਹੜਾ ਆਪਣਾ ਓਵਨ ਦੇ ਵਿੱਚ ਜਾਣ ਲਈ ਰੈਡੀ ਆ। ਤੁਸੀਂ ਦੇਖ ਸਕਦੇ ਹੋ ਪੈਂਤੀ ਤੋਂ ਚਾਲੀ ਮਿੰਟ ਬਾਅਦ ਆਪਣਾ ਜਿਹੜਾ ਮਿਕਸਰ ਆ ਉਹ ਵਧੀਆ ਤਰੀਕੇ ਨਾਲ ਮਿਕਸ ਜਿਹੜਾ ਹੋ ਚੁੱਕਾ ਹੈ, ਬੇਕ ਹੋ ਗਿਆ ਹੈ ਆਪਣਾ ਕੇਕ ਔਰ ਜਮਾ ਵੀ ਜਿਹੜਾ ਹੈ ਉਹਦੇ ਉੱਪਰ ਕੋਈ ਵੀ ਨਿਸ਼ਾਨ ਨਹੀਂ ਆ ਰਿਹਾ। ਇਸ ਦਾ ਮਤਲਬ ਆਪਣਾ ਕੇਕ ਵਧੀਆ ਤਰੀਕੇ ਨਾਲ ਬੇਕ ਹੈ। ਹੁਣ ਇਸ ਨੂੰ ਆਪਾਂ ਜਿਹੜਾ ਪਲੇਟ ਦੇ ਵਿੱਚ ਕੱਢਾਂਗੇ। ਇਸ ਤਰੀਕੇ ਨਾਲ ਉਲਟਾ ਕਰਕੇ ਕੱਢਾਂਗੇ ਤਾਂ ਆਪਾਂ ਨੂੰ ਕੱਢਣ ਦੇ ਵਿੱਚ ਆਸਾਨੀ ਆਉਂਦੀ ਹੈ। ਇੱਥੋਂ ਮੈਂ ਥੋੜ੍ਹੀ ਜਿਹੀ ਗੜਬੜ ਕੀਤੀ ਹੈ ਕਿਉਂਕਿ ਮੈਂ ਥੱਲੇ ਪਲੇਟ ਦੇ ਆਇਲ ਨਹੀਂ ਸੀ ਕੀਤਾ ਔਰ ਮੇਰਾ ਥੋੜ੍ਹਾ ਜਿਹਾ ਕੇਕ ਇਸ ਤਰ੍ਹਾਂ ਨਾਲ ਚਿਪਕ ਗਿਆ ਹੈ। ਤੁਸੀਂ ਥੱਲੇ ਆਇਲ ਦੀ ਗਰੀਸਿੰਗ ਕਰਾਂਗੇ। ਹੁਣ ਆਪਾਂ ਇਸ ਦੀ ਕਰੀਮ ਰੈਡੀ ਕਰਾਂਗੇ। ਕਰੀਮ ਨੂੰ ਰੈਡੀ ਕਰਨ ਵਾਸਤੇ ਆਪਾਂ ਜਿਹੜਾ ਦੋ ਵੱਡੇ ਕੱਪ ਦੇ ਕਰੀਬ ਕਰੀਮ ਲਈ ਹੈ। ਜਿਹੜੇ ਕੱਪ ਦੇ ਨਾਲ ਆਪਾਂ ਖੰਡ ਵਗੈਰਾ ਮਿਣਤੀ ਸੀਗੀ, ਉਸੇ ਨਾਲ ਹੀ ਆਪਾਂ ਜਿਹੜੀ ਕਰੀਮ ਲਈ ਹੈ। ਦੋ ਕੱਪ ਆਪਾਂ ਕਰੀਮ ਦੇ ਲਏ ਸੀ ਤੇ ਇੱਕ ਕੱਪ ਆਪਾਂ ਖੰਡ ਦਾ ਲਿਆ ਹੈ। ਹੁਣ ਨਾਲ ਹੀ ਇਸਦੇ ਆਪਾਂ ਇਲਾਇਚੀ ਪਾਊਡਰ ਤੇ ਕੇਸਰ ਪਾਇਆ ਹੈ। ਇਸ ਦੇ ਨਾਲ ਹੀ ਆਪਾਂ ਜਿਹੜਾ ਯੈਲੋ ਫੂਡ ਕਲਰ ਦੀਆਂ ਛੇ ਤੋਂ ਸੱਤ ਡ੍ਰੌਪਸ ਪਾਵਾਂਗੇ। ਇਹ ਆਪਾਂ ਆਪਣੇ ਕੇਕ ਵਾਸਤੇ ਜਿਹੜੀ ਆ ਕਰੀਮ ਰੈਡੀ ਕਰ ਰਹੇ ਹਾਂ। ਹੁਣ ਇਸ ਨੂੰ ਚਮਚ ਦੀ ਮਦਦ ਦੇ ਨਾਲ ਆਪਾਂ ਮਿਕਸ ਕਰਾਂਗੇ ਮਾੜਾ ਜਿਹਾ। ਹੁਣ ਆਪਾਂ ਨੂੰ ਇੱਥੇ ਜਿਹੜੀ ਹੈ ਮਿਕਸੀ ਦੀ ਜ਼ਰੂਰਤ ਪਊਗੀ। ਹੁਣ ਆਪਾਂ ਜਿਹੜਾ ਇੱਕ ਵੱਡੇ ਬਰਤਨ ਦੇ ਵਿੱਚ ਜਿਹੜਾ ਆਈਸ ਕਿਊਬ ਲਈ ਹੈ ਤੇ ਨਾਲ ਹੀ ਉਸ ਦੇ ਵਿੱਚ ਪਾਣੀ ਲਿਆ ਹੈ ਤੇ ਇਸ ਬੈਟਰ ਨੂੰ ਰੱਖ ਕੇ ਆਪਾਂ ਗ੍ਰਾਈਂਡ ਕਰਾਂਗੇ। ਜਦੋਂ ਇਸ ਨੂੰ ਗ੍ਰਾਈਂਡ ਕਰਨਾ ਹੈ, ਥੱਲੇ ਆਪਾਂ ਆਈਸ ਜ਼ਰੂਰ ਰੱਖਣੀ ਹੈ ਕਿਉਂਕਿ ਜਿੰਨੀ ਆਪਣੀ ਕਰੀਮ ਠੰਡੀ ਹੋਊਗੀ ਓਨਾ ਹੀ ਵਧੀਆ ਆਪਣਾ ਬੈਟਰ ਹੋਊਗਾ। ਇਸ ਸਾਰੇ ਪ੍ਰੋਸੈਸ ਨੂੰ ਜਿਹੜੇ ਨੇ ਵੀਹ ਤੋਂ ਪੱਚੀ ਮਿੰਟ ਲੱਗਦੇ ਨੇ ਔਰ ਵੀਹ ਤੋਂ ਪੱਚੀ ਮਿੰਟ ਬਾਅਦ ਆਪਣੀ ਜਿਹੜੀ ਕਰੀਮ ਆ ਉਹ ਵਧੀਆ ਤਰੀਕੇ ਨਾਲ ਥਿੱਕ ਹੋ ਕੇ ਜਿਹੜੀ ਆ ਬਿਲਕੁਲ ਰੈਡੀ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣੀ ਹੈ। ਉੱਧਰ ਆਪਣਾ ਜਿਹੜਾ ਕੇਕ ਆ ਉਹ ਵੀ ਵੀਹ ਤੋਂ ਪੱਚੀ ਮਿੰਟ ਤੱਕ ਆਪਾਂ ਸਾਈਡ 'ਤੇ ਰੱਖਿਆ ਸੀ ਔਰ ਠੰਡਾ ਹੋ ਚੁੱਕਾ।
ਹੁਣ ਇਸ ਨੂੰ ਜਿਹੜਾ ਆਪਾਂ ਸੈਂਟਰ 'ਚੋਂ ਦੋ ਕੱਟ ਲਗਾ ਕੇ ਇਸ ਦੇ ਦੋ ਪੀਸ ਕਰਾਂਗੇ ਆਪਾਂ, ਕਿਉਂਕਿ ਆਪਾਂ ਦੋ ਲੇਅਰ ਵਾਲਾ ਕੇਕ ਬਣਾ ਰਹੇ ਹਾਂ। ਜਿੰਨਾ ਆਪਣਾ ਇਸ ਨੂੰ ਠੰਡਾ ਹੋਊਗਾ ਤੇ ਆਪਣਾ ਕੇਕ ਟੁੱਟੂਗਾ ਨਹੀਂ। ਜੇ ਆਪਾਂ ਇਸ ਨੂੰ ਜਿਹੜਾ ਗਰਮ ਗਰਮ ਕੱਟਾਂਗੇ ਤਾਂ ਆਪਣਾ ਕੇਕ ਜਿਹੜਾ ਟੁੱਟ ਵੀ ਸਕਦਾ। ਔਰ ਇਸ ਨੂੰ ਬਹੁਤ ਹੀ ਧਿਆਨ ਦੇ ਨਾਲ ਆਪਾਂ ਜਿਹੜਾ ਕੱਟ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹ ਕੱਟਿਆ ਜਾ ਰਿਹਾ ਔਰ ਇਹ ਬਹੁਤ ਹੀ ਜ਼ਿਆਦਾ ਸੌਫਟ ਬਣਿਆ ਹੈ। ਵਧੀਆ ਤਰੀਕੇ ਦੇ ਨਾਲ ਇਸ ਦੇ ਦੋਨੋਂ ਪਾਰਟ ਜਿਹੜੇ ਨੇ ਉਹ ਸੈਪਰੇਟ ਹੋ ਚੁੱਕੇ ਨੇ। ਇਹ ਆਪਾਂ rasmalai ਫਲੇਵਰ ਬਣਾ ਰਹੇ ਹਾਂ, ਇਸ ਕਰਕੇ ਆਪਾਂ ਜਿਹੜੀ ਨੇ ਇਸ ਦੇ ਉੱਪਰ rasmalai ਦੀ ਜਿਹੜੀ ਰਬੜੀ ਹੁੰਦੀ ਆ ਉਸ ਨੂੰ ਲਗਾ ਰਹੇ ਹਾਂ। Rasmalai ਦੀ ਵੀਡੀਓ ਤੁਸੀਂ ਮੇਰੇ ਚੈਨਲ 'ਤੇ ਦੇਖ ਸਕਦੇ ਹੋ, ਮੈਂ ਪਹਿਲਾਂ ਅਪਲੋਡ ਕੀਤੀ ਹੋਈ ਹੈ। ਇਸ ਤਰੀਕੇ ਦੇ ਨਾਲ ਸਾਰੀ rasmalai ਦੀ ਜਿਹੜੀ ਰਬੜੀ ਆ ਉਹ ਆਪਾਂ ਸਾਰੇ ਕੇਕ ਦੇ ਉੱਪਰ ਲਗਾ ਲਈ ਆ। ਹੁਣ ਆਪਾਂ ਜਿਹੜੀ ਨੇ ਇਸ ਦੇ ਉੱਪਰ ਆਪਣੀ ਕਰੀਮ ਅਪਲਾਈ ਕਰਾਂਗੇ। ਕਰੀਮ ਨੂੰ ਆਪਾਂ ਜਿਹੜਾ ਪਾਈਪਿੰਗ ਬੈਗ ਦੇ ਵਿੱਚ ਪਾ ਲਿਆ ਸੀਗਾ। ਜਿੰਨੀ ਆਪਾਂ ਇਸ ਦੀ ਵਧੀਆ ਸੈਟਿੰਗ ਕਰਾਂਗੇ, ਉਨੀ ਹੀ ਵਧੀਆ ਆਪਣਾ ਕੇਕ ਦਾ ਜਿਹੜਾ ਫਾਈਨਲ ਲੁੱਕ ਵਧੀਆ ਆਊਗੀ। ਹੁਣ ਇਸ ਕੇਕ ਨੂੰ ਆਪਾਂ ਜਿਹੜਾ ਸੈੱਟ ਕਰਦੇ ਜਾਵਾਂਗੇ। ਇਸ ਨੂੰ ਸੈੱਟ ਕਰਦੇ ਸਮੇਂ ਬਹੁਤ ਹੀ ਧਿਆਨ ਰੱਖਾਂਗੇ, ਕਿਉਂਕਿ ਕਿਤੇ ਆਪਣਾ ਮੋਟਾ ਟੈਕਸਚਰ ਨਾ ਰਹਿ ਜਾਏ। ਸਾਰਾ ਟੈਕਸਚਰ ਆਪਾਂ ਇਕੁਅਲ ਕਰਾਂਗੇ, ਸਾਰੀਆਂ ਸਾਈਡਸ ਇਕੁਅਲ ਕਰਾਂਗੇ ਆਪਾਂ ਇਹਦੀਆਂ। ਜਦੋਂ ਜਦੋਂ ਆਪਾਂ ਨੂੰ ਨੀਡ ਹੋਈ, ਉਦੋਂ ਉਦੋਂ ਆਪਾਂ ਜਿਹੜੀ ਆ ਹੋਰ ਕਰੀਮ ਐਡ ਕਰਦੇ ਜਾਵਾਂਗੇ। ਬਹੁਤ ਹੀ ਧਿਆਨ ਨਾਲ ਇਸ ਨੂੰ ਆਪਾਂ ਸੈੱਟ ਕਰਾਂਗੇ, ਕਿਉਂਕਿ ਆਪਣੀ ਕੋਈ ਵੀ ਸਾਈਡ ਆ ਜਿਹੜੀ ਉਹ ਮੋਟੀ ਵਗੈਰਾ ਨਾ ਰਵੇ। ਜੇ ਇੱਕ ਵੀ ਲੇਅਰ ਕਿਸੇ ਵੀ ਜਗ੍ਹਾ ਤੋਂ ਥੋੜ੍ਹਾ ਜਿਹਾ ਮੋਟੀ ਰਹਿ ਗਈ ਤਾਂ ਆਪਣੇ ਕੇਕ ਦੇ ਜਿਹੜੀ ਹੈ ਲੁੱਕ ਨੂੰ ਖਰਾਬ ਕਰੂਗੀ। ਇਸ ਕਰਕੇ ਆਪਾਂ ਇਸ ਨੂੰ ਬੜੇ ਹੀ ਧਿਆਨ ਦੇ ਨਾਲ ਜਿਹੜਾ ਸੈੱਟ ਕਰਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਕੇਕ ਆ ਉਹ ਇੱਕ ਸਾਈਡ ਤੋਂ ਵਧੀਆ ਤਰੀਕੇ ਨਾਲ ਸੈੱਟ ਹੋ ਚੁੱਕਾ ਹੈ।
ਇੱਕ ਲੇਅਰ ਆਪਣੀ ਵਧੀਆ ਤਰੀਕੇ ਨਾਲ ਸੈੱਟ ਹੋ ਚੁੱਕੀ ਹੈ। ਹੁਣ ਆਪਾਂ ਇਸ ਦੇ ਉੱਪਰ ਜਿਹੜੀ ਹੈ ਦੂਸਰੀ ਲੇਅਰ ਰੱਖਾਂਗੇ। ਦੂਸਰੀ ਲੇਅਰ ਨੂੰ ਰੱਖਣ ਤੋਂ ਬਾਅਦ ਵੀ ਇਸ ਦੇ ਉੱਪਰ ਆਪਾਂ ਜਿਹੜਾ rasmalai ਫਲੇਵਰ ਜਿਹੜਾ ਉਹ ਦੇਣ ਵਾਸਤੇ ਰਬੜੀ ਅਪਲਾਈ ਕਰਾਂਗੇ। ਰਬੜੀ ਲਗਾਉਣ ਤੋਂ ਬਾਅਦ ਵੀ ਹੁਣ ਇਸ ਦੇ ਉੱਪਰ ਆਪਾਂ ਜਿਹੜੇ ਕਰੀਮ ਲਗਾਵਾਂਗੇ ਔਰ ਕਰੀਮ ਨੂੰ ਸੈੱਟ ਕਰਾਂਗੇ। ਫਿਰ ਸੈਕਿੰਡ ਲੇਅਰ ਥੋੜ੍ਹੀ ਜਿਹੀ ਆਪਾਂ ਮੋਟੀ ਰੱਖਾਂਗੇ ਫਸਟ ਲੇਅਰ ਨਾਲੋਂ। ਤੁਸੀਂ ਦੇਖ ਸਕਦੇ ਹੋ ਆਪਣੀ ਕਰੀਮ ਕਿੰਨੀ ਜ਼ਿਆਦਾ ਸਮੂਥ ਬਣੀ ਸੀ, ਉਨਾ ਹੀ ਵਧੀਆ ਆਪਣਾ ਜਿਹੜਾ ਕੇਕ ਆ ਉਹ ਰੈਡੀ ਹੋਊਗਾ। ਇਸ ਤਰੀਕੇ ਨਾਲ ਜਿਹੜੀ ਐਕਸਟਰਾ ਕਰੀਮ ਆ ਉਹ ਸਾਈਡ 'ਤੇ ਨਿਕਲਦੀ ਜਾਊਗੀ ਔਰ ਆਪਣੀਆਂ ਸਾਈਡਾਂ ਵੀ ਵਧੀਆ ਤਰੀਕੇ ਨਾਲ ਫਿਲ ਹੁੰਦੀਆਂ ਜਾਣਗੀਆਂ। ਹੁਣ ਆਪਾਂ ਜਿਹੜੀਆਂ ਸਾਈਡਾਂ 'ਤੇ ਵੀ ਕਰੀਮ ਅਪਲਾਈ ਕਰਾਂਗੇ। ਆਪਣਾ ਸਾਰਾ ਕੇਕ ਜਿਹੜਾ ਉਹ ਵਧੀਆ ਤਰੀਕੇ ਨਾਲ ਸੈੱਟ ਹੋ ਚੁੱਕਾ ਹੈ। ਹੁਣ ਇਸ ਦੀ ਆਪਾਂ ਜਿਹੜੀ ਹੈ ਡੈਕੋਰੇਸ਼ਨ ਸ਼ੁਰੂ ਕਰਾਂਗੇ। ਇਸ ਦੀ ਡੈਕੋਰੇਸ਼ਨ ਲਈ ਆਪਾਂ ਜਿਹੜਾ ਫਲਾਵਰ ਬਣਾਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਫਲਾਵਰ ਆ ਕਿੰਨੇ ਵਧੀਆ ਬਣੇ ਨੇ। ਇਸ ਵਿੱਚ ਗੈਪ ਨਹੀਂ ਆਪਾਂ ਰੱਖਾਂਗੇ ਕਿਉਂਕਿ ਆਪਣੀ ਜਿਹੜੀ ਕਰੀਮ ਦੇ ਜਦੋਂ ਗੈਪ ਆ ਜਾਊਗਾ ਤਾਂ ਇਸ ਤਰੀਕੇ ਨਾਲ ਕਰੀਮ ਆਪਣੀ ਜਿਹੜੀ ਥੋੜ੍ਹਾ ਜਿਹਾ ਔਖਾ ਹੋਊਗਾ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਫਲਾਵਰ ਆ ਉਹ ਕਿੰਨੇ ਵਧੀਆ ਬਣੇ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਡੈਕੋਰੇਸ਼ਨ ਆ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਜਿਹੜਾ rasmalai ਦੇ ਨਾਲ ਫਿਲ ਕਰਾਂਗੇ ਕਿਉਂਕਿ ਇਹ ਆਪਣਾ rasmalai ਫਲੇਵਰ ਸੀਗਾ। ਇੱਥੇ ਆਪਾਂ ਇਹ rasmalai ਦੇ ਪੇੜੇ ਰੱਖ ਰਹੇ ਹਾਂ। ਲਾਸਟ 'ਤੇ ਆਪਾਂ ਇਸ ਦੇ ਉੱਪਰ ਜਿਹੜੇ ਨੇ ਪਿਸਤੇ ਐਡ ਕਰਾਂਗੇ।
ਲਓ ਜੀ, ਰੈਡੀ ਹੈ ਆਪਣਾ ਜਿਹੜਾ rasmalai ਫਲੇਵਰ cake. ਤੁਸੀਂ ਇਸ ਨੂੰ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ, ਕਿਉਂਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਜਿਹੜਾ ਸੌਖੇ ਤਰੀਕੇ ਨਾਲ ਆਪਾਂ ਘਰ ਵਿੱਚ ਹੀ ਜਿਹੜਾ rasmalai cake ਆ ਉਸ ਨੂੰ ਬਣਾਇਆ ਹੈ। ਮੇਰੇ ਚੈਨਲ ਨੂੰ ਲਾਈਕ ਕਰਿਓ, ਫੋਲੋ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਸਤਿ।